ਤਖਸਰੀ ਦਮਦਮਾ ਸਾਹਿਬ ਦੇ ਇੱਥੇ ਧਾਰ ਜਾਨੀ ਹਰਪ੍ਰੀਤ ਸਿੰਘ ਦੇ ਐ ਜੀ ਪੀ ਸੀ ਅਕਾਲੀ ਦਲ ਤੇ ਮਹਾਪਾਰਤ ਵਾਲਾ ਅਟੈਕ ਕਿਹਾ ਦਰਯੋਧਨ ਸ਼ਕੂਨੀ ਦਾ ਸਾਥ ਦੇਣ ਵਾਲੇ ਹੋਏ ਖਤਮ ਐ ਜੀ ਪੀ ਸੀ ਨੇ ਕਮੇਟੀ ਨੂੰ ਨਹੀਂ ਮੈਨੂੰ 1 ਮਹੀਨੇ ਦੀ ਦਿੱਤੀ ਮੌਲਤ ਧਾਰ ਜਾਨੀ ਹਰਪ੍ਰੀਤ ਸਿੰਘ ਦੀਆਂ ਸੇਵਾਵਾਂ ਤੇ ਜਾਰੀ ਰਹੇਗੀ ਰੋਕ ਐ ਜੀ ਪੀ ਸੀ ਨੇ ਜਾਂਚ ਕਮੇਟੀ ਦਾ ਸਮਾਂ 1 ਮਹੀਨਾ ਹੋਰ ਵਧਾਇਆ ਹਰਿਆਣਾ ਗੁਰਦੁਆਰਾ ਕਮੇਟੀ ਦੀਆਂ ਚੋਣਾਂ ਦਾ ਦਿੱਤਾ ਹਵਾਲਾ ਨਰੇਨ ਚੋੜਾ ਤੇ ਐਜੀਪੀਐਸੀ ਇੰਤਰੀ ਕਮੇਟੀ ਦਾ ਆਯੂ ਟਰਨ ਪੰਥ ਦੇ ਵਿੱਚੋਂ ਚੇਕਣ ਦੀ ਮੰਗ ਵਾਲਾ ਮਤਾ ਰਾਦ ਕਮੇਟੀ ਮੈਂਬਰਾਂ ਨੇ ਸਹਿਮਤੀ ਨਾਲ ਲਿਆ ਫੈਸਲਾ ਡੱਲੇਵਾਲ ਨੂੰ ਮੈਡੀਕਲ ਟ੍ਰੀਟਮੈਂਟ ਦੇ ਇਸ ਮਾਮਲੇ ਦੇ ਵਿੱਚ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਨੂੰ ਦਿੱਤਾ ਸਮਾਂ ਪੰਜਾਬ ਸਰਕਾਰ ਨੇ ਕਿਹਾ ਜੇ ਕੇਂਦਰ ਸਰਕਾਰ ਕਰਦੀ ਹੈ ਗੱਲਬਾਤਾਂ ਡੱਲੇਵਾਲ ਮੈਡੀਕਲ ਸਹਾਇਤਾ ਲੈਣ ਨੂੰ ਤਿਆਰ ਡਾਕਟਰ ਮਨਮੋਹ ਸਿੰਘ ਦੀ ਸਮਾਰਕਤਿ ਵਿਵਾਰ ਜਾਰੀ ਕਟਗਿਣਤੀ ਕਮਿਸ਼ਨ ਦੇ ਸਾਬਕਾ ਚੇਅਰਮੈਨ ਤਰਲੋਚਨ ਸਿੰਘ ਨੇ ਗੁਰਚਰਨ ਕੌਰ ਨੂੰ ਲਿਖੀ ਚਿੱਠੀ ਕਿ ਆਸਿਕ ਧਰਮ ਨਹੀਂ ਦਿੰਦਾ ਸਮਾਦੀ ਦੀ ਇਜਾਜ਼ਤ ਕੱਲ ਤੋਂ ਨਹੀਂ ਲੱਗਣਗੀਆਂ ਕਰਾਸਾਂ ਠੰਡ ਕਰਕੇ ਪੰਜਾਬ ਦੇ ਸਾਰੇ ਸਕੂਲਾਂ ਦੇ ਵਿੱਚ 7 ਜਨਵਰੀ ਤੱਕ ਵਧੀਆਂ ਛੁੱਟੀਆਂ ਹੁਣ 8 ਤਰੀਕ ਤੋਂ ਲੱਗਣਗੇ ਸਕੂਲ ਸੱਚੀ ਗੱਲ ਤੁਸੀਂ ਦੇਖ ਰਹੇ ਹੋ ਨਿਊਜ਼ ਰੇਟਿੰਗ ਪੰਜਾਬ ਮੈਂ ਪਰਮਿੰਦਰ ਸਿੰਘ ਤੇਜਾ ਸਾਰੇ ਦਰਸ਼ਕਾਂ ਦਾ ਬੁਲਟਿਨ ਸਵਾਗਤ ਹੈ ਸ਼ੁਰੂਆਤ ਕਰਨ ਜਾ ਰਹੇ ਹਾਂ ਵੱਡੀ ਖਬਰ ਤੋਂ ਗਿਆਨੀ ਹਰਪ੍ਰੀਤ ਸਿੰਘ ਦੇ ਵੱਡੇ ਬਿਆਨ ਤੋਂ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਮਹਾਪਾਰਤ ਵਾਲਾ ਅਟੈਕ ਕੀਤਾ ਗਿਆ ਹੈ ਜਾਂਚ ਕਮੇਟੀ ਦੀ ਮਿਆਦ ਵਧਾਉਣ ਤੇ ਸਿੱਧੇ ਤੌਰ ਤੇ ਗਿਆਨੀ ਹਰਪ੍ਰੀਤ ਸਿੰਘ ਨੇ ਸਵਾਲ ਖੜੇ ਕੀਤੇ ਉਹਨਾਂ ਦਾ ਕਹਿਣਾ ਹੈ ਕਿ ਕਮੇਟੀ ਨੂੰ ਨਹੀਂ ਮੈਨੂੰ 1 ਮਹੀਨੇ ਦੀ ਮੌਲਕ ਦਿੱਤੀ ਗਈ ਹੈ ਐ ਜੀ ਪੀ ਸੀ ਨੂੰ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੀ ਉਹ ਟੋਕਿਆ ਕਿ ਮੇਰੇ ਖਿਲਾਫ ਜੋ ਕਰਨਾ ਹੈ ਉਹ ਕਰ ਲਵੋ ਮੇਰੀਆਂ ਸੇਵਾਵਾਂ ਖਤਮ ਕਰਨੀਆਂ ਤਾਂ ਉਹ ਵੀ ਕਰ ਲੋ ਜਿੱਥੇ ਦਾ ਹਰਪ੍ਰੀਤ ਸਿੰਘ ਨੇ ਮਹਾਭਾਰਤ ਦੀ}{|\text{ਸਾਲ ਦਿਵਤੀ ਉਹਨਾਂ ਨੇ ਕਹਿ ਕਿ ਪ੍ਰਯੋਧਨ ਸ਼ਕੁਨੀ ਦਾ ਸਾਥ ਦੇਣ ਵਾਲੇ ਖਤਮ ਹੋਏ ਨੇ ਜੇ ਅਕਾਲੀ ਦਲ ਬਚਦਾ ਤਾਂ ਬਚਾ ਲੋ ਗਿਆਨੀ ਹਰਪ੍ਰੀਤ ਸਿੰਘ ਦਾ ਇਹ ਵੱਡਾ ਬਿਆਨ ਉਸ ਵੇਲੇ ਸਾਹਮਣੇ ਆਇਆ ਜਦੋਂ ਅੱਜ ਹੀ ਅੰਮ੍ਰਿਤਸਰ ਦੇ ਵਿੱਚ ਐੱ. ਜੀ. ਪੀ. ਸੰਤਰਨ ਕਮੇਟੀ ਦੀ ਮੀਟਿੰਗ ਹੁੰਦੀ ਹੈ ਤਾਂ ਜੋ ਪਹਿਲਾਂ 15 ਦਿਨ ਦੇ ਲਈ ਗਿਆਨੀ ਹਰਪ੍ਰੀਤ ਸਿੰਘ ਦੀਆਂ ਸੇਵਾਵਾਂ ਖਤਮ ਕੀਤੀਆਂ ਸਨ ਉਸ ਦੇ ਵਿੱਚ ਹੁਣ ਹੋਰ ਇੱਕ ਮਹੀਨੇ ਦਾ ਜੋ ਕੇ ਵਾਅਦਾ ਕਰ ਦਿੱਤਾ ਗਿਆ ਇਹ ਕਿਹਾ ਗਿਆ ਕਿ ਜੋ ਜਾਂਚ ਕਮੇਟੀ ਜਾਂਚ ਕਰ ਰਹੀ ਹੈ ਉਸ ਨੂੰ ਹੋਰ ਇੱਕ ਮਹੀਨਾ ਸਮਾਂ ਦਿੱਤਾ ਜਾਂਦਾ ਯਾਨੀ ਕਿ 15 ਦਿਨ ਜੇ ਪੂਰੇ ਨਹੀਂ ਹੋਏ ਤਾਂ ਉਸ ਤੋਂ ਬਾਅਦ ਇੱਕ ਮਹੀਨਾ ਹੋਰ ਉਸ ਦੇ ਵਿੱਚ ਹੋਰ ਐਡ ਕਰ ਦਿੱਤਾ ਗਿਆ ਤਾਂ ਇਸ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਇਹ ਸਿੱਧਾ ਅਟੈਕ ਕੀਤਾ ਗਿਆ ਮਹਾਪਾਰਤ ਵਾਲਾ ਨਿਸ਼ਾਨਾ ਸਾਧਿਆ ਗਿਆ ਜਾਂਚ ਕਮੇਟੀ ਦੀ ਮਿਆਦ ਵਧਾਉਣ ਤੇ ਉਹਨਾਂ ਦੇ ਵੱਲੋਂ ਸਿੱਧੇ ਸਵਾਲ ਖੜੇ ਕੀਤੇ ਗਏ ਨੇ ਮੈਨੂੰ ਲੱਗਦਾ ਕਿ ਉਹ ਇੱਕ ਮਹੀਨਾ ਦਾ ਸਮਾਂ ਕਮੇਟੀ ਦਾਮੇ ਬਤਾਇਆ ਕਮੇਟੀ ਨੇ ਇੱਕ ਮਹੀਨਾ ਦਾ ਸਮਾਂ ਨਹੀਂ ਬਤਾ ਬਲਕਿ ਮੈਨੂੰ ਇੱਕ ਮਹੀਨਾ ਦਾ ਸਮਾਂ ਦਿੱਤਾ ਕਿ ਕਾਕਾ ਮਨਾਂ ਕੀ ਅਹੀਂ ਕਰਾਂਗੇ ਨਾ ਜਿਉਂਦੇ ਆਂ ਚ ਛੱਡਾਂਗੇ ਨਾ ਮਰਦੇ ਆਂ ਚ ਛੱਡਾਂ ਪੂਰੀ ਅੰਗੂਲ ਨਮ ਕਾ ਕੇ ਰੱਖਾਂ ਪਰ ਮੈਂ ਇੱਕ ਗੱਲ ਸਾਫ਼ ਤੇ ਸਪਸ਼ਟ ਕਹਿ ਦਿੰਦਾ ਚਾਹਣਾ ਮੈਨੂੰ ਕੋਈ ਪਰਵਾਹ ਨਹੀਂ ਮੇਰੇ ਤੇ ਦੋਸ਼ ਲਾਏ ਐ। ਇਹਨਾਂ ਦੋਸ਼ਾਂ ਅਧੀਨ ਮੇਰੀਆਂ ਕਲਾਮਾਂ ਖਤਮ ਕਰ ਦਿਓ। ਮੈਨੂੰ ਕੋਈ ਇਤਰਾਜ਼ ਨਹੀਂ। ਜੋ ਵੀ ਤੁਸੀਂ ਕਰਨਾ, ਉਹੀ ਕਰ ਲਓ। ਮੈਂ ਜੋ ਅਕਾਲ ਪੁਰਖ ਦੀ અપਾਰ ਕਿਰਪਾ ਦ੍ਰਿਸ਼ਟੀ ਨਾਲ 2 ਦਸੰਬਰ ਨੂੰ ਪੰਥ ਸਿੰਘ ਸਹਿਬਾਨ ਦੀ ਫ਼ੈਸਲੇ ਵਿੱਚ ਜਿਹੜਾ ਸ਼ਾਮਲ ਹੋਇਆ। ਮਰੋੜੋ ਵੀ ੜੋਲਤੀ। ਹੋਣੀ ਵੀ ੜੋਲਾ। ਮੈਂ ਉਹ ਹੋ ਰਹੀ ਰਹਾਂਗਾ ਕਿਸੇ ਘਬਰਾਹਤ ਕਿਸੇ ਚਿੰਤਾ ਕਿਸੇ ਸ਼ਿਕਰ ਦੇ ਵਿੱਚ ਬਿਲਕੁਲ ਨਹੀਂ ਪਵਾਂਗਾ ਕਿਉਂਕਿ ਜਿਹੜੇ ਸੰਗ ਹਰਸ਼ ਹੁੰਦੇ ਇਹ ਬੰਦੇ ਨੂੰ ਜਿਉਣਾ ਸਿਖਾਉਂਦੇ ਨੇ ਬੰਦੇ ਨੂੰ ਲੜਨਾ ਸਿਖਾਉਂਦੇ ਨੇ ਇਸ ਕਰਕੇ ਮੈਨੂੰ ਕੋਸ਼ਿਸ਼ ਕਰਨੀ ਹੈ ਹਾਂ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸੀਨੀਅਰ ਲੀਡਰਸ਼ਿਪ ਹੈ ਉਸ ਨੂੰ ਮਹਾਭਾਰਤ ਤੁਸੀਂ ਸਾਰਿਆਂ ਨੇ ਵੇਖਿਆ ਟੈਲੀਵਿਜ਼ਨਾਂ ਦੇ ਉੱਤੇ ਚੱਲਿਆ ਉਹਦੇ ਵਿੱਚ ਪੀਸ਼ਮ ਪਤਾਮਾ ਦਰੁਣਾਚਾਰੀਆ ਕਿਰਪਾਚਾਰੀਆ ਵਰਗੇ ਜਿਹੜੇ ਵੱਡੇ ਵੱਡੇ ਮਹਾਰਾਜੀ ਸੀ ਉਹ ਅਰਜੁਨ ਦੇ ਨਾਲੋਂ ਕਿਸੇ ਵੀ ਗੱਲੋਂ ਘੱਟ ਨਹੀਂ ਸੀ ਪੂਰੇ ਪ੍ਰਾਕਰਮੀ ਯੋਧੇ ਸੀ ਪਰ ਉਹ ਇਸ ਲਈ ਖਤਮ ਹੋ ਗਈ ਜੋ ਕਿ ਉਹ ਨਹੀਂ ਦਰਯੋਦਨ ਤੇ ਸ਼ਕੁਨੀ ਦਾ ਸਾਥ ਦਿੱਤਾ ਤੇ ਧਰਮ ਦਰਯੋਦਨ ਤੇ ਸ਼ਕੁਨੀ ਦੇ ਪਾਲੇ ਚ ਨਹੀਂ ਸੀ ਉਥੇ ਅਧਰਮ ਸੀ ਉਥੇ ਪਾਪ ਸੀ ਮੈਂ ਅੱਜ ਜਿਹੜੀ ਸੀਨੀਅਰ ਲੀਡਰਸ਼ਿਪ ਹੈ ਆਕਾਲੀ ਦਲ ਦੀ ਉਹਨਾਂ ਨੂੰ ਇਹੋ ਅਪੀਲ ਕਰਦਾ ਕਿ ਸ਼ੁਰੂ ਵਿੱਚ ਆਕਾਲੀ ਦਲ ਸਿੱਖਾਂ ਦੀ ਖੇਤਰੀ ਪਾਰਟੀ ਆ ਇਥਾਂ ਦੀ ਨਮਾਇੰਦਾ ਇੱਜ਼ਤ ਬੰਦੀ ਆ ਇਹ ਬਚਦੀ ਆ ਤੇ ਇਹਨੂੰ ਬਚਾਓ ਪਰੰਪਰਾਵਾਂ ਮਰਿਆਦਾਵਾਂ ਦਾ ਨਾਸ ਹੁੰਦੇ ਆ ਤੁਸੀਂ ਨਾ ਵੇਖੋ ਝੱਟ ਕੇ ਤੁਸੀਂ ਪੈਰਾ ਦਿਓ ਜਿਸ ਤਰ੍ਹਾਂ ਪੁਰਾਣੇ ਅਕਾਲੀ ਆਪਣੀ ਪੰਥਕ ਜਮਾਤ ਨੂੰ ਮਜ਼ਬੂਤ ਕਰਨ ਲਈ ਦਿੰਦੇ ਸੀ ਤੇ ਵਿਅਕਤੀ ਕਦੇ ਪਾਰਟੀਆਂ ਨਹੀਂ ਹੁੰਦੇ ਵਿਅਕਤੀ ਆਉਂਦੇ ਨਹੀਂ ਵਿਅਕਤੀ ਜਾਂਦੇ ਨੇ ਜਾਪੀ ਜਾਂਦੇ ਨੇ ਵਿਅਕਤੀ ਪੈਦਾ ਹੁੰਦੇ ਨੇ ਵਿਅਕਤੀ ਮਰ ਜਾਂਦੇ ਗੱਟੇ ਗੱਟੇ ਧੰਮ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਪੈਦਾ ਹੋਏ ਮਾਸਟਰ ਤਾਰਾ ਸਿੰਘ ਵਰਗੇ ਰਾਬਾ ਖੜਕ ਸਿੰਘ ਵਰਗੇ ਹੋਰ ਬਹੁਤ سارے ਚਲੇ ਗਏ ਆਪਣੀ ਪ੍ਰਾਚਤ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਰਿਹਾ ਬੰਦੇ ਚਲੇ ਜਾਣਗੇ ਸ਼੍ਰੋਮਣੀ ਅਕਾਲੀ ਦਲ ਰਹਿਣਗੇ ਤੁਸੀਂ ਸ਼ਰਮਣੀ ਅਕਾਲੀ ਦਲ ਨੂੰ ਬਚਾਓ ਤੇ ਸ਼ਰਮਣੀ ਅਕਾਲੀ ਦਲ ਉਸ ਸੂਰਤ ਵਿੱਚ ਬਚੇਗਾ ਜੀ ਸਾਡੀਆਂ ਪਰੰਪਰਾਵਾਂ ਬਚਣਗੀਆਂ ਸਾਡੀਆਂ ਮਰਿਆਦਾਵਾਂ ਬਚਣਗੀਆਂ ਜਿਵੇਂ ਕਿ ਪੰਥ ਨੇ ਵੀ ਇੱਕ ਅਪੀਲ ਕਰਦਾ ਕਿ ਤੁਸੀਂ ਅਕਸਰੀ ਇੱਕ ਪਾਣਾ ਨੰਦਸੀ ਔਲਾਮਾ ਨੰਦਸੀ ਕਿ ਜਹਾਦਰ ਅਕਾਲੀ ਖੁਲਾਸੇ ਵਰਗਾ ਹੋਣਾ ਚਾਹੀਦਾ ਜਿਤੇ ਚਿਹਮਤ ਹੋਵੇ ਡਰਤਾ ਹੋਵੇ ਗਲੇਰੀ ਹੋਵੇ ਜਿਹੜਾ ਮਹਾਰਾਜਾ ਰਣਜੀਤ ਸਿੰਘ ਵਰਗੇ ਵੱਡੇ ਵੱਡੇ ਬਾਦਸ਼ਾਹਾਂ ਨੂੰ ਵੀ ਕਟਹਿਰੇ 'ਚ ਖੜਾ ਕਰ ਸਕਿਆ। ਰਾਜਸੀ ਕੀਤਾ ਤੇ ਉਹਦੀ ਸਜ਼ਾ ਬੋਖਤ ਰਹੇ। ਕਿ ਇਹ ਸਜ਼ਾ ਸਾਡੇ ਲਈ ਸਜ਼ਾ ਬਣ ਕੇ ਨਾ ਰਹਾ ਜਾਏ। ਇਸ ਲਈ ਮੈਂ ਸਮੁੱਚੇ ਸੰਥ ਨੂੰ ਇਹ ਅਪੀਲ ਕਰਦਾ ਕਿ ਜਿਹੜੇ 4 6 ਪੇਜ ਬਣਾ ਕੇ ਉੱਥੋਂ ਗੰਦੀਆਂ ਕਿਸਮ ਦੀਆਂ ਗੱਲਾਂ ਜੜੀਆਂ ਨੇ ਉਹ ਕਰਦੇ ਨੇ ਸਾਡੇ ਖਿਲਾਫ ਸਮੱਚਾ ਖਾਲਸਾ ਪੰਥ ਇਨਾਂ ਪ੍ਰਤੀ ਲਾਮਬੰਦ ਹੋਵੇ ਔਰ ਇਹਨਾਂ ਨੂੰ ਮੂੰਹ ਤੋੜ ਜਵਾਬ ਦੇਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਾਂ ਸਾਫ ਤੌਰ ਤੇ ਜਵਾਜ ਐਜੀਪੀ ਸੈਂਟਰੀਕੁਇਟੀ ਦੀ ਮੀਟਿੰਗ ਤੇ ਜੇ ਫੈਸਲਾ ਲਿਆ ਗਿਆ ਜੋ ਕਿ ਜਾਂਚ ਕਮੇਟੀ ਦੀ ਮਿਆਦ 1 ਮਹੀਨਾ ਹੋਰ ਵਧਾ ਦਿੱਤੀ ਗਈ ਇਸ ਤੋਂ ਖਫਾ ਨਜ਼ਰ ਆ ਰਹੇ ਨੇ ਗਿਆਨੀ ਹਰਪ੍ਰੀਤ ਸਿੰਘ ਗੁੱਸੇ ਦੇ ਵਿੱਚ ਨਜ਼ਰ ਆ ਰਹੇ ਨੇ ਤੇ ਮਹਾਪਾਰਤਵਾਲਾ ਅਟੈਕ ਵੀ ਉਹਨਾਂ ਦੇ ਵੱਲੋਂ ਕੀਤਾ ਗਿਆ ਉਹਨਾਂ ਨੇ ਸਾਫ ਸਾਫ ਕਿਹਾ ਕਿ ਕਮੇਟੀ ਨੂੰ ਨਹੀਂ ਮੈਨੂੰ 1 ਮਹੀਨੇ ਦੀ ਮੌਲਤ ਦਿੱਤੀ ਗਈ ਹੈ ਐਜੀਪੀਸੀ ਨੂੰ ਜੱਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੀ ਦੋ ਟੋਕਿਆ ਹੈ ਕਿ ਮੇਰੇ ਖਿਲਾਫ ਜੋ ਕਰਨਾ ਹੈ ਉਹ ਕਰ ਲੋ ਮੇਰੀਆਂ ਸੇਵਾਵਾਂ ਖਤਮ ਕਰਨੀਆਂ ਤਾਂ ਉਹ ਵੀ ਕਰ ਲੋ ਉੱਥੇ ਜਿੱਥੇ ਹਰਪੀਤ ਸਿੰਘ ਨੇ ਮਹਾਭਾਰਤ ਦੀ ਮਿਸਾਲ ਦਿੱਤੀ ਉਹਦਾ ਕਹਿੰਦੇ ਕਿ ਦੁਰਯੋਦਨ ਸ਼ਕੂਨੀ ਦਾ ਸਾਥ ਦੇਣ ਵਾਲੇ ਖਤਮ ਹੋਏ ਹੁਣ ਇਹ ਵੱਡਾ ਸਵਾਲ ਹੈ ਕਿ ਆਖਰਕਾਰ ਕਿਸ ਦੀ ਤੁਲਨਾ ਦੁਰਯੋਦਨ ਦੇ ਨਾਲ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ ਕਿਸ ਦੀ ਤੁਲਨਾ ਸ਼ਕੂਨੀ ਦੇ ਨਾਲ ਕੀਤੀ ਜਾ ਰਹੀ ਹੈ ਕਿਸ ਪਾਸੇ ਉਹਨਾਂ ਦੇ ਵੱਲੋਂ ਇਸ਼ਾਰਾ ਕੀਤਾ ਜਾ ਰਿਹਾ ਹੈ ਇਹ ਵੀ ਆਪਣੇ ਆਪ ਦੇ ਵਿੱਚ ਸਮਝਣ ਵਾਲੀ ਗੱਲ ਹੈ ਕਿਉਂਕਿ ਆ ਗਿਆ ਨਹੀਂ ਹਰਪ੍ਰੀਤ ਦੀ ਗੱਲ ਕੀਤੀ ਜਾਵੇ ਤੇ ਇਸ ਦੇ ਲਈ ਉਹ ਜਾਣੇ ਜਾਂਦੇ ਨੇ ਬੇਵਾਕੀ ਨਾਲ ਆਪਣੀ ਗੱਲ ਰੱਖਦੇ ਨੇ ਇਹ ਚੰਗੇ ਬੁਲਾਰੇ ਨੇ ਇੱਕ ਚੰਗੇ ਵਕਤਾ ਨੇ ਤਾਂ ਆਪਣੇ ਸ਼ਬਦਾਂ ਦੇ ਵਿੱਚ ਉਹਨਾਂ ਦੇ ਵੱਲੋਂ ਇਹ ਤਿੱਖਾ ਅਟੈਕ ਕੀਤਾ ਗਿਆ ਇੱਕ ਵਾਰ ਫਿਰ ਤੁਹਾਨੂੰ ਸੁਣਾਉਂਦੇ ਹਾਂ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਕੀ ਕੁਝ ਕਿਹਾ ਗਿਆ ਤੇ ਕਿਸ ਪਾਸੇ ਉਹ ਇਸ਼ਾਰਾ ਕਰ ਰਹੇ ਨੇ ਮੈਨੂੰ ਲੱਗਦਾ ਕਿ ਉਹ 1 ਮਹੀਨੇ ਦਾ ਸਮਾਂ ਕਮੇਟੀ ਦਾ ਨਹੀਂ ਬਧਾਇਆ ਕਮੇਟੀ ਨੂੰ 1 ਮਹੀਨੇ ਦਾ ਸਮਾਂ ਨਹੀਂ ਦਿੱਤਾ ਬਲਕਿ ਮੈਨੂੰ 1 ਮਹੀਨੇ ਦਾ ਸਮਾਂ ਦਿੱਤਾ કે કાકા ਉਹਨਾਂ ਤੇ ਇਹੀ ਕਰਾਂਗੇ ਨਾ ਜਿਉਂਦੇ ਆਂ ਛੱਡਾਂਗੇ ਨਾ ਮਰਦੇ ਆਂ ਛੱਡਾਂ થોડી ંગુલ્લ ਮકા ਕੇ ਰੱਖਾਂ ਪਰ ਮੈਂ ਇੱਕ ਗੱਲ ਸਾਫ਼ ਤੇ ਸਪਸ਼ਟ ਯਾਦ ਦਿਨਾ ਚਾਹੁੰਨਾ ਮੈਨੂੰ ਕੋਈ ਪਰਵਾਹ ਨਹੀਂ ਮੇਰੇ ਤੇ દોਸ਼ ਲਾਏ ਆ ਉਹਨਾਂ દોਸ਼ਾਂ ਅਧੀਨ ਮੇਰੀਆਂ ਸਵਾਵਾਂ ਖਤਮ ਕਰ ਦਿਓ ਮੈਨੂੰ ਕੋਈ ਇਤਰਾਜ਼ ਨਹੀਂ ਜੋ ਵੀ ਤੁਸੀਂ ਕਰਨਾ ਤੁਸੀਂ ਕਰ ਲਓ ਮੈਂ ਜੋ ਅਕਾਲ ਪੁਰਖ ਦੀ ਅਪਾਰ ਕਿਰਪਾ ਦ੍ਰਿਸ਼ਟੀ ਨਾਲ 2 ਦਸੰਬਰ ਨੂੰ ਪੰਥ ਸਿੰਘ ਸਹਿਬਾਨ ਦੇ ਫਸਲੇ ਦੇ ਵਿੱਚ ਜਿਹੜਾ ਸ਼ਾਮਲ ਹੋਏ ਮੈਂ ਉਦੋਂ ਵੀ ੜੋਲ ਸੀ ਹੁਣ ਵੀ ੜੋਲਾਂ ਇਹ ੜੋਲੀ ਰਹਾ ਹਾਂ ਕਿਸੇ ਕਬਰਾਟ ਕਿਸੇ ਚਿੰਤਾ ਕਿਸੇ ਫਿਕਰ ਦੇ ਵਿੱਚ ਬਿਲਕੁਲ ਨਹੀਂ ਪਵਾਂਗਾ ਕਿਉਂਕਿ ਇਹ ਦਿੱਸ ਤੁਹਾਂ ਘਰਸ਼ ਹੁੰਦੀ ਇਹ ਬੰਦੇ ਨੂੰ ਜਿਉਂ ਨੂੰ ਲੜਨਾ ਇਸ ਕਰਕੇ ਮੈਨੂੰ ਕੋਸ਼ਿਸ਼ ਕਰਨੀ ਹਾਂ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਸ਼ਰਮਣੀਆਂ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਹੈ ਉਸ ਮਹਾਭਾਰਤ ਤੁਸੀਂ ਸਾਰਿਆਂ ਨੇ ਵੇਖਿਆ ਟੈਲੀਵਿਜ਼ਨਾਂ ਦੇ ਉੱਤੇ ਚੱਲਿਆ ਉਹਦੇ ਵਿੱਚ ਭੀਸ਼ਮ ਪਤਾਮਾ ਦੁਰੋਣਾਚਾਰੀਆ ਕਿਰਪਾਚਾਰੀਆ ਵਰਗੇ ਜਿਹੜੇ ਵੱਡੇ ਵੱਡੇ ਮਹਾਰਾਜੀ ਉਹ ਅਰਜੁਨ ਦੇ ਨਾਲੋਂ ਕਿਸੇ ਵੀ ਗੱਲੋਂ ਘੱਟ ਨਹੀਂ ਪੂਰੇ ਪ੍ਰਾਕਰਮੀ ਯੋਧੇ ਸੀ ਪਰ ਉਹ ਇਸ ਲਈ ਖਤਮ ਹੋ ਗਏ ਕਿਉਂਕਿ ਉਹ ਨਾ ਨਹੀਂ ਦਰਯੋਦਨ ਤੇ ਸ਼ਕਨੀ ਦਾ ਸਾਥ ਦਿੱਤਾ ਇਹ ਧਰਮ ਦਰਯੋਦਨ ਤੇ ਸ਼ਕਨੀ ਦੇ ਪਾਲੇ 'ਚ ਨਹੀਂ ਉਥੇ ਅਧਰਮ ਸੀ ਉਸੇ ਪਾਪ ਮੈਂ ਅੱਜ ਗੜੀ ਸੀਨੀਅਰ ਲੀਡਰਸ਼ਿਪ ਆਕਾਲੀ ਦਲ ਦੀ ਉਹਨਾਂ ਨੇ ਇਹੋ ਅਪੀਲ ਕਰਦਾ ਇਹ ਸ਼ਰਮਣੀ ਅਕਾਲੀ ਦਲ ਸਿੱਖਾਂ ਦੀ ਖੇਤਰੀ ਪਾਰਟੀ ਹੈ ਇੱਥਾਂ ਦੀ ਨਮਾਇੰਦਾ ਇੱਜ਼ਤ ਬੰਦੀ ਹੈ ਇਹ ਬਚਦੀ ਹੈ ਤੇ ਇਹਨੂੰ ਬਚਾਓ ਪਰੰਪਰਾਵਾਂ ਮਰਿਆਦਾਵਾਂ ਦਾ ਨਾਸ ਹੁੰਦਿਆਂ ਤੁਸੀਂ ਨਾ ਦੇਖੋ ਡੱਟ ਕੇ ਕੋਈ ਪੈਦਾ ਹੋ ਜਿਸ ਤਰ੍ਹਾਂ ਪੁਰਾਣੇ ਅਕਾਲੀ ਆਪਣੀ ਪੰਥਕ ਜਮਾਤ ਨੂੰ ਮਜ਼ਬੂਤ ਕਰਨ ਲਈ ਦਿੰਦੇ ਤੇ ਵਿਅਕਤੀ ਕਦੇ ਪਾਟੀਆਂ ਨਹੀਂ ਹੁੰਦੇ ਵਿਅਕਤੀ ਆਉਂਦੇ ਨੇ ਘੱਟੇ ਜਾਂਦੇ ਨੇ ਵਿਅਕਤੀ ਜਾਂਦੇ ਨੇ ਵਿਅਕਤੀ ਪੈਦਾ ਹੁੰਦੇ ਨੇ ਘੱਟੇ ਮਰ ਜਾਂਦੇ ਵੱਡੇ ਵੱਡੇ ਧੰਮ ਸ਼ਰਮਣੀ ਅਕਾਲੀ ਦਲ ਦੇ ਵਿੱਚ ਪੈਦਾ ਹੋਏ ਮਾਸਟਰ ਤਾਰਾ ਸਿੰਘ ਮਰ ਗਏ ਬਾਬਾ ਖੜਕ ਕਿਉਂ ਕਰ ਗਏ ਖੋਰ ਬਹਾਦਰ ਅੱਗੇ ਆਪਣੀ ਪ੍ਰਾਸਤ ਚੜ੍ਹ ਕੇ ਸ਼ਰਮਣੀ ਅਕਾਲੀ ਦਲ ਰਿਹਾ ਹੈ ਬੰਦੇ ਚਲੇ ਜਾਣਗੇ ਸ਼ਰਮਣੀ ਅਕਾਲੀ ਦਲ ਰਹਿਣਗੇ ਤੁਸੀਂ ਸ਼ਰਮਣੀ ਅਕਾਲੀ ਦਲ ਨੂੰ ਬਚਾਓ ਇਹ ਸ਼ਰਮਣੀ ਅਕਾਲੀ ਦਲ ਉਸ ਸੂਰਤ 'ਚ ਬਚੇਗਾ ਜੇ ਸਾਡੀਆਂ ਪਰੰਪਰਾਵਾਂ ਬਚਣੀਆਂ ਸਾਡੀਆਂ ਮਰਿਆਦਾਵਾਂ ਬਚਣੀਆਂ ਵਸੂਲੀ ਚ ਪੰਥ ਨੂੰ ਵੀ ਇਹ ਅਪੀਲ ਕਰਦਾ ਕਿ ਤੁਸੀਂ ਅਕਸਰ ਇੱਕ ਤਾਨਾ ਦਿੰਦੇ ਸੀ ਲੰਬਾ ਮੰਨਦੇ ਸੀ ਕਿ ਜਹਾਦਰ ਅਕਾਲੀ ਕੋਲਾ ਸੰਗਰਗਾ ਹੋਣਾ ਚਾਹੀਦਾ ਇਹ ਦੇਖ ਹਿੰਮਤ ਹੋਵੇ ਡਰਤਾ ਹੋਵੇ ਦਲੇਰੀ ਹੋਵੇ ਜਿਹੜਾ ਮਹਾਰਾਜਾ ਰਣਜੀਤ ਸਿੰਘ ਵਰਗੇ ਵੱਡੇ ਵੱਡੇ ਬਾਦਸ਼ਾਹਾਂ ਨੂੰ ਵੀ ਕਟਹਿਰੇ 'ਚ ਖੜਾ ਕਰ ਸਕਦਾ ਹੈ ਰਾਜਸੀ ਕੀਤਾ ਇਹ ਉਹਦੀ ਸਜ਼ਾ ਬੋਕਰਾਈ ਤੇ ਇਹ ਸਜ਼ਾ ਸਾਡੇ ਲਈ ਸਜ਼ਾ ਬਣ ਕੇ ਨਾ ਰਹਿ ਜਾਏ ਇਸ ਲਈ ਨ ਸਮੁੱਚੇ ਸ਼ਖ ਪੰਥ ਨੂੰ ਇਹ ਅਪੀਲ ਕਰਦਾ ਕਿ ਜਿਹੜੇ ਚਾਰ ਫੇਕ ਪੇਜ ਬਣਾ ਕੇ ਉੱਥੋਂ ਗੰਦੀਆਂ ਕਿਸਮ ਦੀਆਂ ਗੱਲਾਂ ਕਰਦੀਆਂ ਨੇ ਉਹ ਕਰਦੇ ਨੇ ਸਾਡੇ ਖਿਲਾਫ ਸਮੁੱਚਾ ਖਾਲਸਾ ਪੰਥ ਇਹਨਾਂ ਪ੍ਰਤੀ ਲਾਮਬੰਦ ਹੋਵੇ ਔਰ ਇਹਨਾਂ ਨੂੰ ਮੂੰਹ ਤੋੜ ਜਵਾਬ ਦੇਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਤਾਕਿਆਂ ਨੇ ਹਰਪ੍ਰੀਤ ਸਿੰਘ ਦੇ ਵੱਲੋਂ ਤਿੱਖਾ ਨਿਸ਼ਾਨਾ ਸਾਧਿਆ ਗਿਆ ਜੋ ਅਜੰਤਰਿਕ ਕਮੇਟੀ ਦੀ ਮੀਟਿੰਗ ਦੇ ਵਿੱਚ ਫੈਸਲਾ ਲਿਆ ਗਿਆ ਉਸ ਤੋਂ ਬਾਅਦ ਗੁੱਸੇ ਦੇ ਵਿੱਚ ਨਜ਼ਰ ਆ ਰਹੇ ਨੇ ਖਫਾ ਨਜ਼ਰ ਆ ਰਹੇ ਨੇ ਸਾਡੇ ਨਾਲ ਐ ਜੀ ਪੀ ਸੀ ਅੰਤਰਿਕ ਕਮੇਟੀ ਦੇ ਮੈਂਬਰ ਜਸਵੰਤ ਸਿੰਘ ਪਰੈਣ ਜੁੜ ਚੁੱਕੇ ਨੇ ਜਸਵੰਤ ਜੀ ਤੁਹਾਡਾ ਸਵਾਗਤ ਹੈ న్యూਸ 88 ਪੰਜਾਬ ਤੇ ਗਿਆਨੀ ਹਰਪ੍ਰੀਤ ਸਿੰਘ ਦਾ ਤਿੱਖਾ ਹਮਲਾ ਤਿੱਖਾ ਨਿਸ਼ਾਨਾ ਉਹਨਾਂ ਨੇ ਸਿੱਧੇ ਤੌਰ ਤੇ ਅੱਜ ਅੰਤਰਿਕ ਕਮੇਟੀ ਦੀ ਮੀਟਿੰਗ ਦੇ ਵਿੱਚ ਫੈਸਲਾ ਲਿਆ ਗਿਆ ਉਹਨਾਂ ਨੇ ਇੱਕ ਲਾਈਨ ਦੇ ਵਿੱਚ ਇਹ ਸ਼ਬਦ ਵਰਤੇ ਨੇ ਕਿ ਅੱਜ ਜੋ ਫੈਸਲਾ ਲਿਆ ਗਿਆ ਜੋ ਜਾਂਚ ਕਮੇਟੀ ਦੀ ਮਿਆਦ ਵਧਾਈ ਗਈ ਉਹਦਾ ਸਿੱਧੇ ਤੌਰ ਤੇ ਇਹ ਕਹਿਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਤੁਹਾਨੂੰ ਨਾ ਜਿਉਂਦਿਆਂ 'ਚ ਛੱਡਾਂਗੇ ਨਾ ਮਰਿਆਂ 'ਚ ਜਸਵੰਤ ਸਿੰਘ ਜੀ ਹਾਂਜੀ ਆ ਮੇਰੀ ਬਾਤ ਸੁਣ ਪਾ ਰਹੇ ਹੋ ਹਾਂਜੀ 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 ਜਸਵੰਤ ਸਿੰਘ ਜਿਹੜਾ ਅੰਤਰੀਕ ਕਮੇਟੀ ਦੀ ਮੀਟਿੰਗ ਦੇ ਵਿੱਚ ਫੈਸਲਾ ਲਿਆ ਗਿਆ ਹੈ ਜੋ ਗਿਆਨੇ ਹਰਪ੍ਰੀਤ ਸਿੰਘ ਦੇ ਮਾਮਲੇ ਦੇ ਵਿੱਚ 1 ਮਹੀਨੇ ਦਾ ਹੋਰ ਵਾਅਦਾ ਕੀਤਾ ਗਿਆ ਜਾਂਚ ਦੇ ਵਿੱਚ ਉਹਨਾਂ ਨੇ ਇਹ ਕਿਹਾ ਗਿਆਨੀ ਹਰਪ੍ਰੀਤ ਸਿੰਘ ਨੇ ਕਿ ਇਸ ਦਾ ਸਿੱਧੇ ਤੌਰ ਤੇ ਮਤਲਬ ਇਹ ਕਹਿਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਤੁਹਾਨੂੰ ਨਾ ਜਿਉਂਦਿਆਂ ਨ ਛੱਡਾਂਗੇ ਨਾ ਮਰਿਆਂ ਦੇ ਵਿੱਚ ਬਿਲਕੁਲ ਜੀ ਬਿਲਕੁਲ ਫਿਰ ਹਰਪ੍ਰੀਤ ਸਿੰਘ ਕੋ ਗਲਤ ਤਾਂ ਗੱਲ ਕਹਿੰਦੇ ਨਹੀਂ ਹੂੰ ਜੀ ਨਹੀਂ ਤੁਹਾਨੂੰ ਕੀ ਲੱਗਦਾ ਤੁਸੀਂ ਵੀ ਖੁਦ ਅੱਜ ਇਸ ਦੀ ਮੀਟਿੰਗ ਦਾ ਹਿੱਸਾ ਸੀ ਅੱਜ ਇਸ ਮੀਟਿੰਗ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਕੀ ਕੋਈ ਚਰਚਾ ਹੋਈ ਸਿੱਧੇ ਤੌਰ ਤੇ ਐ ਜੀ ਪੀ ਸੀ ਤੋਂ ਵੀ ਉਹ ਆ ਖਫਾ ਨਜ਼ਰ ਆ ਰਹੇ ਨੇ ਇਥੋਂ ਤੱਕ ਕਹਿ ਦਿੱਤਾ ਕਿ ਦਰਯੋਦਨ ਤੇ ਸ਼ਕੂਨੀ ਦਾ ਸਾਥ ਦੇਣ ਵਾਲੇ ਖਤਮ ਹੋਏ ਇਹ ਵੀ ਸਵਾਲ ਹੈ ਕਿ ਕਿਸ ਪਾਸੇ ਇਸ਼ਾਰਾ ਕਰ ਰਹੇ ਨੇ ਗੱਲ ਇਹ ਹੈ ਜੀ ਜਿਹੜੀ ਅੱਜ ਦੀ ਅਬਜੈਕਟਿਵ ਮੀਟਿੰਗ ਸੀ ਮੈਂ ਨਾ ਤਕਰੀਬਨ 10 ਮਿੰਟ ਲੇਟ ਉੱਥੇ ਪਹੁੰਚਿਆ ਠੀਕ ਹੈ ਔਰ ਰੋਜ਼ ਜਿਵੇਂ ਆਮ ਰੁਟੀਨ ਦੇ ਮਸਲੇ ਸਾਰੇ ਗੱਲ ਹੋ ਗਏ ਮੀਟਿੰਗ ਤੋਂ ਬਾਅਦ ਆ ਲਾਸਟ ਦੇ ਵਿੱਚ ਜੋ ਇਸ਼ੂ ਸੀ ਮੈਂ ਕਿਹਾ ਜੀ ਦੱਸੋ ਉਹ ਚੌੜਾ ਸਾਹਿਬ ਵਾਲਾ ਉਹ ਤਕਰੀਬਨ ਸਭ ਸਹਿਮਤੀ ਨਾਲ ਉਹ ਵਿਡਰੋ ਕਰ ਚੁੱਕੇ ਆ ਹਮ ਸਾਰਿਆਂ ਨੇ ਮੈਂਬਰਾਂ ਨੇ ਅਸੀਂ ਵੀ ਸਹਿਮਤੀ ਉਹਦੇ ਵਿੱਚ ਆ ਜੀ ਵਾਪਸ ਲੈ ਲਿਆ ਮਤਾਂ ਹਮ ਮੈਂ ਕਿਹਾ ਜੀ ਗਿਆਨੀ ਜੀ ਹੋਈਆਂ ਕੋ ਛੱਡੋ ਜੀ ਉਹਨੂੰ ਪੈਂਡਿੰਗ ਕਰ ਦਿਓ ਹਮ ਜਿਹੜੀ ਆਰਜੈਂਟ ਲਈ ਮਤਾ ਸੀਗਾ ਇਹ ਇਹਦੀ ਪੁਸ਼ਟੀ ਹੋਣੀ ਜ਼ਰੂਰੀ ਸੀ ਹਮ ਸਾਨੂੰ ਇਹ ਸੀ ਵੀ ਜੇ ਪੁਸ਼ਟੀ ਨਹੀਂ ਹੁੰਦੀ ਤਾਂ ਮਤਾ ਖਤਮ ਨਹੀਂ ਤੁਸੀਂ ਤੁਸੀਂ ਆਪਣੇ ਲੈਵਲ ਤੇ ਕੀ ਡਿਮਾਂਡ ਕੀਤੀ ਸੀ ਕੋਈ ਮੰਗ ਕੀਤੀ ਸੀ ਪੀ ਆਫਰਕਾਰੇ ਕਮੇਟੀ ਬਾਰੇ ਜਾਂ ਜਾਂਚ ਕਿਸ ਨੂੰ ਸੌਂਪਣੀ ਸ਼ਾਹੀਦੀ ਜਦੋਂ ਪੈਂਡਿੰਗ ਉਹ ਕਹਿੰਦੇ ਪੈਂਡਿੰਗ ਮਸਲਾ ਪੈਂਡਿੰਗ ਕਰ ਦੋ ਹੂੰ ਇਹਦਾ ਮਤਲਬ ਉਹਦੀ ਪੁਸ਼ਟੀ ਨਹੀਂ ਕਰਾਉਣਾ ਚਾਹੁੰਦੇ ਉਹ ਜੀ ਤੇ ਜੇ ਉਹਦੀ ਪੁਸ਼ਟੀ ਨਹੀਂ ਹੁੰਦੀ ਤਾਂ ਉਹ ਮਤਾ ਖਤਮ ਇੱਕ ਤਮਤਬਕ ਪਰ ਜਦੋਂ ਅਸੀਂ ਬਾਹਰ ਨਿਕਲੇ ਹੈਲੋ ਹਾਂਜੀ ਸੁਣ ਰਿਹਾ ਮੈਂ ਸੁਣ ਰਿਹਾ ਤੁਹਾਡੀ ਗੱਲ ਜਾਰੀ ਰੱਖੋ ਬាទ ਬਾਅਦ ਨਿਕਲਣ ਤੋਂ ਬਾਅਦ ਅਸੀਂ ਪ੍ਰੈਸ ਨੂੰ ਪੁੱਛਣ ਲੱਗੇ ਸਵਾਲ ਉਹ ਤੋਂ ਪ੍ਰੈਸ ਨੋਟ ਆ ਗਿਆ ਕਿਸੇ ਪ੍ਰੈਸ ਰਿਪੋਰਟਰ ਦੇ ਜਿਹਨੂੰ ਮੈਂ ਪੜ੍ਹਿਆ ਹੂੰ ਉਹ ਪ੍ਰੈਸ ਨੋਟ ਦੇ ਵਿੱਚ ਉਹਨਾਂ ਨੇ ਦਿੱਤਾ ਆਇਆ ਸੀ ਵੀ ਇੱਕ ਮਹੀਨਾ ਮਿਆਦ ਵਧਾਤੀ ਨਹੀਂ ਮੀਟਿੰਗ 'ਚ ਅਜਿਹੀ ਕੋਈ ਗੱਲ ਨਹੀਂ ਹੋਈ ਮੀਟਿੰਗ 'ਚ ਇੱਕ ਮਹੀਨਾ ਮਿਆਦ ਵਧਾਉਣ ਵਾਲੀ ਕੋਈ ਗੱਲ ਨਹੀਂ ਹੋਈ ਮਤਲਬ ਬਾਅਦ ਪ੍ਰੈਸ ਨੋਟ ਦੇ ਵਿੱਚ ਲਾਈਨ ਐਡ ਕੀਤੀ ਗਈ ਹੈ ਪ੍ਰੈਸ ਰਿਪੋਰਟ 'ਚ ਐਡ ਕੀਤੀ ਗਈ ਹੈ ਤੇ ਫਿਰ ਮੈਂ ਸਾਰੀਆਂ ਉਹ ਜਿਹੜੀਆਂ ਪਿਛਲੀ ਕਾਰਵਾਈ ਜਿਹੜੋ ਕਾਪੀਆਂ ਲਈਆਂ ਅੱਜ ਹੂੰ ਉਹ ਇਨਡਾਇਰੈਕਟਲੀ ਜੋ ਹਰਪਿੰਦਰ ਸਿੰਘ ਕਹਿ ਰਹੇ ਆ ਉਹ ਗੱਲ ਸਹੀ ਆ ਉਥੇ 15 ਦੇ ਚਾਰ ਮੈਂਬਰੀ ਕਮੇਟੀ ਨੇ ਕਰਨੀ ਸੀ ਹੂੰ ਉਹ ਉਹਦੇ ਜੇ ਸ਼ਬਦ ਲਿਖੇ ਆ ਬਈ ਪੜਤਾਲ ਹੋਣ ਤੱਕ ਹੈਡ ਗ੍ਰਾਂਤੀ ਦਮਦਮਾ ਸਵਾਰ ਸਾਬ ਸੇਵਾ ਨਿਭਾਉਣ ਕੇ ਉਥੇ ਜੀ ਇਹਦਾ ਮਤਲਬ ਪੜਤਾਲ ਜਾਣ ਬੁੱਝ ਕੇ ਲੇਟ ਕਰ ਰਹੇ ਆ ਵੀ ਉਹਨਾਂ ਦਮਾਂ ਹਰਪ੍ਰੀਤ ਸਿੰਘ ਨੂੰ ਜੋ ਜਿਵੇਂ ਕਹਿ ਰਹੇ ਆ ਜੈਦਾਬਾਦ ਇਹਦਾ ਜੋੜ ਜੋਗਾ ਜਾਂ ਮਰ ਜਾਊਗਾ ਉਹ ਬਿਲਕੁਲ ਸਹੀ ਆ ਜਿਨ੍ਹਾਂ ਦੀਆਂ ਰਾਸ਼ੀ ਆਸ਼ਾਵਾਂ ਦੀ ਪੂਰਤੀ ਕੀਤੀ ਆ ਇਨਡਾਇਰੈਕਟਲੀ ਬਹਿ ਗੱਲ ਕਹਿਣਾ ਵੀ ਉੱਥੇ ਅੰਦਰ ਇਹ ਗੱਲ ਕੋਈ ਨਹੀਂ ਹੋਈ ਵੀ ਇੱਕ ਮਹੀਨਾ ਲੇਟ ਕਰਤਾ ਤੇ ਠੀਕ ਐ ਜਸਵੰਤ ਜੀ ਮੈਂ ਮੁਰ ਤੋਂ ਤੜਾ ਰੋਕਾਂਗਾ ਸਾਡੇ ਨਾਲ ਬਣੇ ਰਹਿਣਾ ਸਾਡੇ ਨਾਲ ਸ਼ਰਮਣੀ ਅਕਾਲੀ ਦਲ ਦੇ ਆਗੂ ਕਰਨੈਲ ਸਿੰਘ ਪੀਰ ਮੁਹੰਮਦ ਜੜ ਚੁੱਕੇ ਨੇ ਕਰਨੇਲ ਸਿੰਘ ਜੀ ਤੁਹਾਡਾ ਸਵਾਗਤ ਹੈ ਨਿਊਜ਼ੀਟਰਨ ਪੰਜਾਬ ਤੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦਾ ਵੱਡਾ ਬਿਆਨ ਸਾਹਮਣੇ ਆ ਉਦੋਂ ਇਹ ਬਿਆਨ ਸਾਹਮਣੇ ਆ ਜਦੋਂ ਕਿ ਅਜੰਤ੍ਰੀ ਕਮੇਟੀ ਦੀ ਮੀਟਿੰਗ ਦੇ ਵਿੱਚ ਫੈਸਲਾ ਲਿਆ ਗਿਆ ਜੋ ਕਿ ਜਾਂਚ ਕਮੇਟੀ ਦੀ ਮਿਆਦ ਵਧਾਈ ਗਈ ਹੈ ਉਹਨਾਂ ਨੇ ਸਾਬਤ ਤੌਰ ਤੇ ਕਿਹਾ ਕਿ ਕਮੇਟੀ ਨੂੰ ਨਹੀਂ ਮੈਨੂੰ 1 ਮਹੀਨੇ ਦੀ ਮੁੱਲ ਦਿੱਤੀ ਗਈ ਹੈ ਨਾਲ ਉਹ ਕਹਿ ਰਹੇ ਨੇ ਕਿ ਮੇਰੇ ਖਿਲਾਫ ਜੋ ਕਰਨਾ ਹੈ ਉਹ ਕਰ ਲਵੋ ਮੇਰੀਆਂ ਸੇਵਾਵਾਂ ਖਤਮ ਕਰ ਰੀਆਂ ਤਾਂ ਉਹ ਵੀ ਕਰ ਲਓ ਕਰਨੈਲ ਜੀ ਹਰ ਇੱਕ ਤਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜਾਂ ਜਿਹੜੀ ਉਹਨਾਂ ਦੀ ਐਗਜ਼ੀਕਟਿਵ ਏ ਜਿਸ ਦੇ ਵਿੱਚ ਬੈਠ ਕੇ ਸਾਰੇ ਫੈਸਲੇ ਹੁੰਦੇ ਨੇ ਇਸ ਦਾ ਜਵਾਬ ਉਹ ਦੇ ਸਕਦੇ ਆ ਜੀ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਸਮਰਪਿਤ ਰਹੇਗਾ ਔਰ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਅੱਗੇ ਨੀ ਕਰਨਾ ਸੀ ਜੀ ਹਰਜਿੰਦਰ ਸਿੰਘ ਜੀ ਪ੍ਰਧਾਨ ਨੇ ਤਾਂ ਉਹ ਵੀ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਨਾਮਜ਼ਦ ਨੇ ਨਾ ਜਦੋਂ ਇਲੈਕਸ਼ਨ ਹੁੰਦੀ ਆ ਤੋ ਕੈਂਡੀਡੇਟ ਅਨਾਉਂਸ ਹੋਤਾ ਅਕਾਲੀ ਦਲ ਦੇ ਵੱਲੋਂ ਕੀਤਾ ਜਾਂਦਾ ਫਿਰ ਵਕਤਾਂ ਨਹੀਂ ਕੀਤਾ ਜਾ ਸਕਦਾ ਅਕਾਲੀ ਦਲ ਨੂੰ ਦੇਖੋ ਜਿਹੜੇ ਇਹ ਆ ਨਾ ਧਾਰਮਿਕ ਪਦਵੀਆਂ ਦੇ ਉੱਪਰ ਜਿਹੜੀਆਂ ਚਿਕਸ਼ੀਅਤਾਂ ਬੈਠੀਆਂ ਨੇ ਉਹਨਾਂ ਦੇ ਬਾਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਉਂਕਿ ਸਿੱਖ ਪੰਥ ਦੀ ਚੁਣੀ ਹੋਈ ਉਹ ਸੰਸਥਾ ਹੈ ਜਿਸ ਦਾ ਇੱਕ ਆਪਣਾ ਇਤਿਹਾਸ ਹੈ ਜਿਸ ਦੇ ਫੈਸਲੇ ਜਿਹੜੇ ਆ ਸਿੱਖ ਕੌਮ ਪ੍ਰਵਾਨ ਕਰਦੀ ਏ ਸੋ ਇਸ ਦਾ ਆਉਣ ਵਾਲੇ ਸਮੇਂ ਦੇ ਵਿੱਚ ਵੀ ਕੋਈ ਵੀ ਜਵਾਬ ਜਿਹੜਾ ਹੈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੀ ਦੇ ਸਕਦੀ ਹੈ ਨੇ ਕਮਲ ਸਿੰਘ ਜੀ ਜਿ세ਦਾ ਗਿਆਨੀ ਹਰਪੀ ਸਿੰਘ ਨੇ ਤਾਂ ਵਾਹ ਭਾਰਤ ਦੀ ਮਿਸਾਲ ਦੇ ਦਿੱਤੀ ਇਸ ਪੂਰੇ ਐਪੀਸੋਡ ਦੇ ਵਿੱਚ ਉਹ ਕਹਿ ਰਹੇ ਕਿ ਮੈਂ ਇਹਦੇ ਤੇ ਕੋਈ ਟ੍ਰੀਟਮੈਂਟ ਨਹੀਂ ਕਰਨਾ ਚਾਹੁੰਦਾ ਜੀ ਸਾਥ ਦੇਣ ਵਾਲੇ ਖਤਮ ਹੋ ਗਏ ਸ੍ਰੋਮਣੀ ਅਕਾਲੀ ਦਲ ਨਾਲ ਸੰਬੰਧਤ ਕੋਈ ਗੱਲ ਗਈ ਤਾਂ ਪੁੱਛ ਲਓ ਨਹੀਂ ਪ੍ਰਮੋਭ ਜੀ ਨਾਲ ਸਵਾਲੇ ਵੀ ਆ ਜਸਵੰਤ ਸਿੰਘ ਜੀ ਸਾਡੇ ਨਾਲ ਜੁੜੇ ਹੋਏ ਨੇ ਉਹਨਾਂ ਦਾ ਤਾਂ ਇਹ ਕਹਿਣਾ ਹੈ ਕਿ ਜਿਹੜੀ ਅੱਜ ਦੀ ਮੀਟਿੰਗ ਹੋਈ ਮੀਟਿੰਗ ਦੇ ਵਿੱਚ ਕਿਤੇ ਵੀ ਇਹ ਗੱਲ ਨਹੀਂ ਹੋਈ ਕਿ ਮਿਆਦ 1 ਮਹੀਨੇ ਲਈ ਹੋਰ ਵਧਾ ਦਿਓ ਉਸ ਤੋਂ ਬਾਅਦ ਪ੍ਰੈਸ ਨੋਟ ਆਉਂਦਾ ਉਸ ਦੇ ਵਿੱਚ ਲਾਈਨ ਐਡ ਕਰ ਦਿੱਤੀ ਜਾਂਦੀ ਹੈ ਉਹ ਪ੍ਰੈਨ ਸਾਹਿਬ ਅੰਦਰ ਸੀ ਬਾਕੀ ਸਾਰੇ ਐਗਜ਼ ਪੀਰ ਮਮਾ ਜੀ ਇੱਕ ਹੋਰ ਤਿੱਖੇ ਸ਼ਬਦ ਵਰਤੇ ਨੇ ਗਿਆਨੀ ਹਰਪ੍ਰੀਤ ਸਿੰਘ ਨੇ ਉਹਨਾਂ ਦਾ ਕਹਿਣਾ ਹੈ ਕਿ ਜੋ ਅੱਜ ਫੈਸਲਾ ਲਿਆ ਗਿਆ ਮਿਆਦ ਵਧਾਈ ਗਿਆ ਉਸ ਦਾ ਸਿੱਧੇ ਤੌਰ ਤੇ ਇਹ ਕਹਿਣ ਦੀ ਕੋਸ਼ਿਸ਼ ਹੈ ਕਿ ਤੁਹਾਨੂੰ ਨਾ ਜਿਉਂਦਿਆਂ ਛੱਡਾਂਗੇ ਨਾ ਮਰਿਆਂ ਚ ਦੇਖੋ ਪੰਜਾਬ ਦੀ ਧਰਤੀ ਦੇ ਉੱਤੇ ਗੁਰੂਆਂ ਦੀ ਧਰਤੀ ਹੈ ਸਾਡੇ ਕੋਲ ਬੜੇ ਵੱਡੇ ਮਸਲੇ ਨੇ ਉਹਨਾਂ ਮਸਲਿਆਂ ਬਾਰੇ ਆਪਾਂ ਗੱਲ ਕਰੀਏ ਇਹ ਮਸਲਾ ਧਾਰਮਿਕ ਸ਼ਖਸੀਅਤਾਂ ਦਾ ਪ੍ਰਬੰਧ ਕਮੇਟੀ ਦੀ ਐਗਜ਼ੀਕਟਿਵ ਨੇ ਬੈਠ ਕੇ ਜਿਹੜੇ ਨਿਰਣੇ ਲਏ ਨੇ ਲੈਣੇ ਨੇ ਉਸ ਦੇ ਸਬੰਧ ਦੇ ਵਿੱਚ ਉਹਨਾਂ ਦੇ ਅਧਿਕਾਰਤ ਬੁਲਾਰੇ ਜਿਹੜੇ ਆ ਉਹ ਤੁਹਾਨੂੰ ਇਸ ਬਾਰੇ ਦੱਸਣਗੇ ਜੀ ਚਲੋ ਅਕਾਲੀ ਦਲ ਦੀ ਗੱਲ ਕਰ ਲੈਂਦੇ ਆ ਅਕਾਲੀ ਦਲ ਬਾਰੇ ਵੀ ਬੋਲੇ ਉਹਨਾਂ ਨੇ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਨੂੰ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਬਚਦਾ ਤਾਂ ਬਚਾ ਲਓ ਸ਼੍ਰੋਮਣੀ ਅਕਾਲੀ ਦਲ ਨੂੰ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਸਨਮੁਖ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਤੇ ਸਮੁੱਚੀ ਲੀਡਰਸ਼ਿਪ ਨੂੰ ਬੁਲਾਇਆ ਗਿਆ ਸੀ 2 ਦਸੰਬਰ ਨੂੰ ਔਰ ਸ਼੍ਰੋਮਣੀ ਕਾਲੀ ਦਲ ਦੀ ਲੀਡਰਸ਼ਿਪ ਉੱਥੇ ਪਹੁੰਚੀ ਔਰ ਧਾਰਮਿਕ ਸਵਾਵਾ ਜਿਹੜੀਆਂ ਉਹ ਨਿਭਾਈਆਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਜਿਹੜੇ ਫੈਸਲੇ ਹੈਗੇ ਨੇ ਉਹਨਾਂ ਦੀ ਬਕਾਇਦਾ ਜਿਹੜੀ ਵਰਕਿੰਗ ਕਮੇਟੀ ਦੀ ਮੀਟਿੰਗ ਆਉਣ ਵਾਲੇ ਦਿਨਾਂ 'ਚ ਹੋਣੀ ਹੈ ਉਹਦੇ ਵਿੱਚ ਫੈਸਲੇ ਬਕਾਇਦਾ ਲਏ ਜਾਣਗੇ ਠੀਕ ਹੈ ਕਰਨੈ ਸਿੰਘ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ ਇਕਲី ਦਲ ਦੀ ਆਗੂ ਕਰਨੈਲ ਸਿੰਘ ਪੀਰ ਮੁਹੰਮਦ ਜੁੜੇ ਹਾਲਾਂਕਿ ਸਿੱਧੇ ਤੌਰ ਤੇ ਜਿਆਦਾ ਕੁਝ ਬੋਲਣ ਤੋਂ ਬਚਦੇ ਹੋਏ ਨਜ਼ਰ ਆਇਆ ਹੁੰਦਾ ਹੈ ਕਹਿਣਾ ਹੈ ਕਿ ਅਧਿਕਾਰ ਖੇਤਰ ਐ ਜੀ ਪੀ ਸੀ ਪ੍ਰਧਾਨ ਦਾ ਹਜਿੰਦਰ ਸਿੰਘ ਕਾਮੀ ਦਾ ਉਹ ਇਸ ਬਾਰੇ ਕੋਈ ਜ਼ਿਆਦਾ ਖੁੱਲ ਕੇ ਗੱਲ ਕਰ ਸਕਦੇ ਨੇ ਪਰ ਜਥੇਦਾਰ ਗਿਆਨੀ ਹਰਪੀ ਸਿੰਘ ਦੇ ਤੇਵਰ ਬਹੁਤ ਤਲਖ ਨਜ਼ਰ ਆ ਰਹੇ ਨੇ ਜਿਸ ਤਰੀਕੇ ਦੇ ਨਾਲ ਜਮਿਆਦ 1 ਮਹੀਨੇ ਲਈ ਵਧਾਈ ਗਈ ਉਸ ਤੋਂ ਬਾਅਦ ਤਲਖੀ ਦੇ ਵਿੱਚ ਨੇ ਗੁੱਸੇ ਦੇ ਵਿੱਚ ਨੇ ਖਫਾ ਨਜ਼ਰ ਆਇਆ ਉਹਨਾਂ ਦੇ ਸਾਫ਼ ਤੌਰ ਤੇ ਇਹ ਕਹਿਣਾ ਕਿ ਜਵਾਜੇ ਇਹ ਮਿਆਦ ਵਧਾਈ ਗਈ ਹੈ ਇਹ ਕਹਿਣ ਦੀ ਕੋਸ਼ਿਸ਼ ਕੀਤੀ ਹੈ ਕਿ ਤੁਹਾਨੂੰ ਯਾਨੀ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਨਾ ਜਿਉਂਦਿਆਂ ਵਿੱਚ ਛੱਡਾਂਗੇ ਤੇ ਨਾ ਮਰਿਆਂ ਦੇ ਵਿੱਚ ਇਹ ਕਹਿਣ ਦੀ ਕੋਸ਼ਿਸ਼ ਕੀਤੀ ਗਈ ਹੈ ਨਾਲ ਉਹਨਾਂ ਨੇ ਐ ਜੀ ਪੀ ਸੀ ਨੂੰ ਦੋ ਟੁਕ ਕਹਿ ਦਿੱਤਾ ਕਿ ਮੇਰੇ ਖਿਲਾਫ ਜੋ ਕਰਨਾ ਹੈ ਉਹ ਕਰ ਲਵੋ ਮੈਂ ਸਮੁੱਚੇ ਪੰਥ ਨੂੰ ਵੀ ਇੱਕ ਅਪੀਲ ਕਰਦਾ ਕਿ ਤੁਸੀਂ ਅਕਸਰੀ ਟਾਣਾ ਦਿੰਦੇ ਸੀ ਉਲਾਮਾ ਦਿੰਦੇ ਸੀ ਕਿ ਜਹਾਦਰ ਅਕਾਲੀ ਕੋਲਾ ਸੰਗਰਗਾ ਹੋਣਾ ਚਾਹੀਦਾ ਜਿਹਦੇ ਚ ਹਿੰਮਤ ਹੋਵੇ ਡਰਤਾ ਹੋਵੇ ਦਲੇਰੀ ਹੋਵੇ ਜਿਹੜਾ ਮਹਾਰਾਜਾ ਰਣਜੀਤ ਸਿੰਘ ਵਰਗੇ ਵੱਡੇ ਵੱਡੇ ਬਾਦਸ਼ਾਹਾਂ ਨੂੰ ਵੀ ਕਟੇਰੇ 'ਚ ਖੜਾ ਕਰ ਸਕੇ ਰਾਜਸੀਕੀਤਾ ਉਹਦੀ ਸਜ਼ਾ ਬੋਕਰਾਈ ਤੇ ਇਹ ਸਜ਼ਾ ਸਾਡੇ ਲਈ ਸਜ਼ਾ ਬਣ ਕੇ ਨਾ ਰਹਿ ਜਾਏ ਇਸ ਲਈ ਮੈਂ ਸਮੁੱਚੇ ਹਾਂ ਤੁਹਾਨੂੰ ਇਹ ਅਪੀਲ ਕਰਦਾ ਕਿ ਜਿਹੜੇ ਚਾਰ ਫੇਕ ਪੇਜ ਬਣਾ ਕੇ ਉਥੋਂ ਗੰਧੀਆਂ ਕਿਸਮ ਦੀਆਂ ਗੱਲਾਂ ਜੜੀਆਂ ਨੇ ਉਹ ਕਰਦੇ ਨੇ ਸਾਡੇ ਖਿਲਾਫ ਸਮਚਾ ਖਾਲਸਾ ਪੰਥ ਇਹਨਾਂ ਪ੍ਰਤੀ ਲਾਮਬੰਦ ਹੋਵੇ ਔਰ ਇਹਨਾਂ ਨੂੰ ਮੂੰਹ ਤੋੜ ਜਵਾਬ ਦੇਵੇ ਮੈਨੂੰ ਲੱਗਦਾ ਕਿ ਉਹ 1 ਮਹੀਨੇ ਦਾ ਸਮਾਂ ਕਮੇਟੀ ਦਾ ਨਹੀਂ ਬਧਾਇਆ ਕਮੇਟੀ ਨੂੰ 1 ਮਹੀਨੇ ਦਾ ਸਮਾਂ ਨਹੀਂ ਦਿੱਤਾ ਬਲਕਿ ਮੈਨੂੰ 1 ਮਹੀਨੇ ਦਾ ਸਮਾਂ ਦਿੱਤਾ ਕਿ ਕਾਕਾ ਉਹਨਾਂ ਸਿयां ਹੀ ਕਰਾਂਗੇ ਨਾ ਜਿਉਂਦੇ ਆਂ ਚ ਛੱਡਾਂਗੇ ਨਾ ਮਰਦੇ ਆਂ ਚ ਛੱਡਾਂ ਪੂਰੀ ਅੰਗੁਲ ਮਕਾ ਕੇ ਰੱਖਾਂ ਪਰ ਮੈਂ ਇੱਕ ਗੱਲ ਸਾਫ਼ ਤੇ ਸਪਸ਼ਟ ਯਾਦ ਰਹਿਣਾ ਚਾਹੁੰਨਾ ਮੈਨੂੰ ਕੋਈ ਪਰਵਾਹ ਨਹੀਂ ਮੇਰੇ ਤੇ ਦੋਸ਼ ਲਾਏ ਉਹਨਾਂ ਦੋਸ਼ਾਂ ਅਧੀਨ ਮੇਰੀਆਂ ਸਵਾਵਾ ਖਤਮ ਕਰ ਦਿਓ ਮੈਨੂੰ ਕੋਈ ਇਤਰਾਜ਼ ਨਹੀਂ ਜੋ ਵੀ ਤੁਸੀਂ ਕਰਨਾ ਉਸੀ ਕਰ ਲੋ ਵੱਡੇ ਵੱਡੇ ਧੰਮ ਸ਼ਰਮਣੀ ਅਕਾਲੀ ਦਲ ਦੇ ਵਿੱਚ ਪੈਦਾ ਹੋਏ ਆ ਮਾਸਟਰ ਤਾਰਾ ਸਿੰਘ ਵਰਗੇ ਬਾਬਾ ਖੜਕ ਸਿੰਘ ਵਰਗੇ ਹੋਰ ਬਹੁਤ سارے ਚਲੇ ਗਏ ਆਪਣੀ ਪ੍ਰਾਤ ਸੱਟ ਕੇ ਸ਼ਰਮਣੀ ਕਾਲੀ ਦਲ ਰਹਿ ਹੈ ਧੰਦੇ ਚਲੇ ਜਾਣਗੇ ਸ਼ਰਮਣੀ ਅਕਾਲੀ ਦਲ ਰਹੇ ਤੋ ਸਹੀ ਸ਼ਰਮਣੀ ਅਕਾਲੀ ਦਲ ਨੂੰ ਬਚਾਓ ਤੇ ਸ਼ਰਮਣੀ ਅਕਾਲੀ ਦਲ ਉਸ ਸੂਰਤ 'ਚ ਬਚੇਗਾ ਜੇ ਸਾਡੀਆਂ ਪਰੰਪਰਾਵਾਂ ਬਚਣਗੀਆਂ ਸਾਡੀਆਂ ਮਰਿਆਦਾਂਾਂ ਬਚਣਗੀਆਂ ਮਹਾਭਾਰਤ ਤੁਸੀਂ ਸਾਰਿਆਂ ਨੇ ਵੇਖਿਆ ਟੈਲੀਵਿਜ਼ਨਾਂ ਦੇ ਉੱਤੇ ਚੱਲਿਆ ਉਹਦੇ ਵਿੱਚ ਪੀਸ਼ਮ ਪਤਾਮਾ ਦੁਰੋਣਾਚਾਰੀਆ ਕਿਰਪਾਚਾਰੀਆ ਵਰਗੇ ਜਿਹੜੇ ਵੱਡੇ ਵੱਡੇ ਮਹਾਰਾਤੀ ਉਹ ਅਰਜੁਨ ਦੇ ਨਾਲੋਂ ਕਿਸੇ ਵੀ ਗੱਲੋਂ ਘੱਟ ਨਹੀਂ ਸੀ ਬੁਰੇ ਪ੍ਰਾਕਰਮੀ ਯੋਧੇ ਸੀ ਪਰ ਉਹ ਇਸ ਲਈ ਖਤਮ ਹੋ ਗਈ ਕਿਉਂਕਿ ਉਹ ਨਾ ਨਹੀਂ ਦਰਯੋਦਨ ਤੇ ਸ਼ਕਨੀ ਦਾ ਸਾਥ ਦਿੱਤਾ ਤੇ ਧਰਮ ਦਰਯੋਦਨ ਤੇ ਸ਼ਕਨੀ ਦੇ ਪਾਲੇ 'ਚ ਨਹੀਂ ਸੀ ਉੱਥੇ ਅਧਰਮ ਸੀ ਉੱਥੇ ਪਾਪ ਸੀ ਮੈਂ ਅੱਜ ਅਗਲੀ ਸੀਨੀਅਰ ਲੀਡਰਸ਼ਿਪ ਆ ਕਾਲੀ ਦਲ ਦੇ ਉਹਨਾਂ ਨੂੰ ਇਹੋ ਅਪੀਲ ਕਰਦਾ ਕਿ ਸ਼੍ਰੋਮਣੀ ਅਕਾਲੀ ਦਲ ਸਿੱਖਾਂ ਦੀ ਖੇਤਰੀ ਪਾਰਟੀ ਹੈ। ਹਿੱਥਾਂ ਦੀ ਨੁਮਾਇੰਦਾ ਜ਼ਤਤ ਬੰਦੀ ਹੈ। ਜੇ ਬਚਦੀ ਹੈ ਤੇ ਇਹਨੂੰ ਬਚਾਓ। ਪਰੰਪਰਾਵਾਂ ਮਰਿਆਦਾਵਾਂ ਦਾ ਨਾਸ ਹੁੰਦੇ ਆ। ਤੁਸੀਂ ਨਾ ਮਿੱਥੋ। ਡੱਟ ਕੇ ਤੁਸੀਂ ਪੈਰਾ ਦਿਓ। ਮੈਂ ਜੋ ਅਕਾਲ ਪੁਰਖ ਦੀ ਅਪਾਰ ਕਿਰਪਾ ਦ੍ਰਿਸ਼ਟੀ ਨਾਲ 2 ਦਸੰਬਰ ਨੂੰ ਪੰ ਸਿੰਘ ਸਹਿਬਾਨ ਦੇ ਫੈਸਲੇ ਦੇ ਵਿੱਚ ਜਿਹੜਾ ਸ਼ਾਮਲ ਹੋਇਆ ਜੇ ਉਦੋਂ ਵੀ ਅਡੋਲ ਸੀ ਹੁਣ ਵੀ ਅਡੋਲਾਂ ਨਹੀਂ ਅਡੋਲ ਹੀ ਰਹਿਣਾ ਕਿਸੇ ਘਬਰਾਹਟ ਕਿਸੇ ਚਿੰਤਾ ਕਿਸੇ ਫਿਕਰ ਦੇ ਵਿੱਚ ਬਿਲਕੁਲ ਨਹੀਂ ਪਵਾਂਗਾ ਕਿਉਂਕਿ ਇਹੇ ਸੰਘਰਸ਼ ਹੁੰਦੇ ਆ ਇਹ ਬੰਦੇ ਨੂੰ ਜਿਉਣਾ ਸਿਖਾਉਂਦੇ ਨੇ ਬੰਦੇ ਨੂੰ ਲੜਨਾ ਸਿਖਾਉਂਦੇ ਨੇ ਇਸ ਕਰਕੇ ਕੋਈ ਕੋਸ਼ਿਸ਼ ਕਰਨੀ